ਮੁੜ ਤੋਂ ਆਪ ਦੇ MLA ਘਿਰਦੇ ਹੋਏ ਨਜ਼ਰ ਆਏ ਨੇ। ਤੁਹਾਨੂੰ ਦੱਸ ਦਈਏ, ਹਲਕਾ ਭੁੱਚੋ ਮੰਡੀ ਦੇ ਆਪ MLA jagsir singh ਨੂੰ ਪਿੰਡ ਵਾਸੀਆਂ ਨੇ ਘੇਰਾ ਪਾ ਕੇ ਸਵਾਲ ਪੁੱਛੇ ਨੇ ਤੇ ਸਵਾਲ ਵੀ ਅਜਿਹੇ ਪੁੱਛੇ ਕਿ ਉਹਨਾਂ ਤੋਂ ਜਵਾਬ ਜਿਹੜਾ ਹੈ ਉਹ ਵੀ ਨਹੀਂ ਨਿਕਲਿਆ। ਤਾਂ Aam Aadmi Party ਦੇ ਹਾਲਾਤ ਦੇਖ ਸਕਦੇ ਹੋ ਕਿ ਕਿੱਦਾਂ ਦੇ ਨੇ। ਤਾਂ ਭੁੱਚੋ ਮੰਡੀ ਤੋਂ ਆਪ MLA ਨੂੰ ਕਿਸਾਨਾਂ ਤੇ ਬੀਬੀਆਂ ਨੇ ਘੇਰਾ ਪਾਇਆ ਹੈ। ਤਾਂ ਸਵਾਲਾਂ ਦੇ ਘੇਰੇ ਦੇ ਵਿੱਚ ਲਏ ਨੇ MLA ਸਾਹਿਬ ਇੱਥੇ। ਤਾਂ ਸਿਰਫ ਗੱਲਾਂ ਜੋਗੇ ਹੋ ਤੁਸੀਂ, ਕਿਹੜੇ ਮੂੰਹ ਦੇ ਨਾਲ ਪਿੰਡ ਆਨੇ ਹੋ? ਤਾਂ ਪਿੰਡ ਵਾਸੀਆਂ ਦੇ ਵੱਲੋਂ ਪਹਿਲਾ ਤੇ ਤਿੱਖਾ ਸਵਾਲ ਇਹੀ ਕੀਤਾ ਗਿਆ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਉਦਘਾਟਨ ਦੇ ਮੌਕੇ ਉਹ ਪਹੁੰਚਦੇ ਨੇ, ਜਿੱਥੇ ਪਿੰਡ ਵਾਸੀਆਂ ਦੇ ਵੱਲੋਂ ਇਹ ਕਹਿ ਦਿੱਤਾ ਜਾਂਦਾ ਹੈ ਕਿ ਕਿਹੜੀ ਸਿੱਖਿਆ ਕ੍ਰਾਂਤੀ ਤੁਹਾਡੇ ਵੱਲੋਂ ਚਲਾਈ ਜਾ ਰਹੀ ਹੈ, ਕੰਧਾਂ ਦੇ ਉੱਤੇ ਪੇਂਟ ਕਰਨਾ ਸਿੱਖਿਆ ਕ੍ਰਾਂਤੀ ਨਹੀਂ ਹੁੰਦੀ। ਤਾਂ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਦੇ ਵੱਲੋਂ ਇਹ ਵੀ ਸਵਾਲ ਚੁੱਕਿਆ ਗਿਆ ਕਿ ਮੁਆਵਜ਼ਾ ਅਤੇ MSP ਦਾ ਊੜਾ ਆੜਾ ਵੀ ਤੁਹਾਡੀ ਸਰਕਾਰ ਨੇ ਇੱਥੇ ਸ਼ੁਰੂ ਨਹੀਂ ਕੀਤਾ। ਤਾਂ ਤੁਸੀਂ ਕਿਹਾ ਸੀ ਕਿ ਜਦੋਂ ਸਾਡੀ ਸਰਕਾਰ ਆਵੇਗੀ ਅਸੀਂ ਚਿੱਟਾ ਖਤਮ ਕਰਾਂਗੇ, ਤੁਹਾਡੇ ਤਾਂ ਆਪਣੇ ਹੀ ਮੰਤਰੀ ਤੇ MLA ਫੜੇ ਜਾਂਦੇ ਨੇ। ਤਾਂ ਇੱਥੇ ਕਿਸਾਨਾਂ ਦੇ ਵੱਲੋਂ ਬਹੁਤ ਹੀ ਜ਼ਿਆਦਾ ਤਿੱਖਾ ਸਵਾਲ ਜਿਹੜਾ ਹੈ ਉਹਨਾਂ ਤੋਂ ਕੀਤਾ ਗਿਆ, ਜਿਸ ਦੇ ਵਿੱਚ ਕਿਹਾ ਗਿਆ ਕਿ ਚਿੱਟਾ ਖਤਮ ਕੀ ਕਰੋਗੇ ਤੁਸੀਂ, ਤੁਹਾਡੇ ਤਾਂ ਆਪਣੇ ਹੀ ਮੰਤਰੀ MLA ਫੜੇ ਜਾ ਰਹੇ ਨੇ ਤੇ ਰੋਜ਼ ਹੀ ਫੜੇ ਜਾ ਰਹੇ ਨੇ। ਤਾਂ ਇੱਥੇ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਅੱਗੇ ਉਹਨਾਂ ਦੇ ਵੱਲੋਂ ਸਾਰੇ ਵਾਅਦਿਆਂ ਨੂੰ ਲੈ ਕੇ ਵੀ ਇੱਕ ਵਾਰ ਮੰਤਰੀ ਸਾਹਿਬ ਦੇ ਇੱਥੇ ਕੰਨ ਕਰ ਦਿੱਤੇ ਗਏ। ਤਾਂ ਸਾਰੇ ਵਾਅਦੇ ਤੁਹਾਡੇ ਸਰਕਾਰ 3 ਸਾਲਾਂ ਦੇ ਵਿੱਚ ਪੂਰੇ ਨਹੀਂ ਕਰ ਸਕੀ, ਪਰ ਹੁਣ ਕਿਹੜੇ ਜਿਹੜੇ ਬਾਕੀ ਦਿਨ ਬਚੇ ਨੇ ਇਹਨਾਂ ਦੇ ਵਿੱਚ ਕਿਹੜੇ ਵਾਅਦੇ ਪੂਰੇ ਹੋਣਗੇ, ਉਹਨਾਂ ਦੇ ਵੱਲੋਂ ਇਹ ਵੀ ਸਵਾਲ ਕੀਤੇ ਗਏ। ਤੇ ਨਾਲ ਹੀ ਬੀਬੀਆਂ ਦੇ ਵੱਲੋਂ ਵੀ ਇੱਥੇ ਜਿਹੜੇ ਸਵਾਲ ਨੇ ਉਹ ਚੁੱਕੇ ਗਏ। ਉਹਨਾਂ ਦੇ ਵੱਲੋਂ ਵੀ 1000 ਰੁਪਏ ਵਾਲਾ ਵਾਅਦਾ ਤੇ ਨਾਲ ਹੀ ਔਰਤਾਂ ਦੇ ਲਈ ਹੋਰ ਵੀ ਜਿਹੜੀਆਂ ਅਹਿਮ ਗੱਲਾਂ ਨੇ ਜਾਂ ਫਿਰ ਔਰਤਾਂ ਦੀਆਂ ਹੋਰ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਵੋਟਾਂ ਅਸੀਂ ਵੀ ਪਾਈਆਂ ਨੇ ਤਾਂ ਸਾਡੇ ਲਈ ਵੀ ਇੱਥੇ ਕੁਝ ਨਾ ਕੁਝ ਸੋਚਣਾ ਜ਼ਰੂਰੀ ਹੈ। ਤਾਂ ਸਭ ਤੋਂ ਵੱਡਾ ਵਾਅਦਾ Aam Aadmi Party ਦਾ ਔਰਤਾਂ ਨੂੰ 1000 ਰੁਪਏ ਦੇਣ ਦਾ ਸੀ, ਪਰ ਉਹ 1000 ਰੁਪਏ ਵਾਲਾ ਵਾਅਦਾ ਜੋ ਹੈ ਉਹ ਕਿਤੇ ਨਾ ਕਿਤੇ ਪੂਰਾ ਹੁੰਦਾ ਦਿਖਾਈ ਨਹੀਂ ਦਿੱਤਾ, ਜਿਸ ਨੂੰ ਲੈ ਕੇ ਭੁੱਚੋ ਮੰਡੀ ਤੋਂ ਆਪ MLA ਨੂੰ ਕਿਸਾਨ ਬੀਬੀਆਂ ਨੇ ਵੀ ਘੇਰਾ ਪਾਇਆ ਤੇ ਨਾਲ ਹੀ ਕਿਸਾਨਾਂ ਦੇ ਵੱਲੋਂ ਤਿੱਖੇ ਸਵਾਲ ਜਿਹੜੇ ਨੇ ਉਹਨਾਂ ਦੇ ਕੋਲੋਂ ਪੁੱਛੇ ਗਏ। ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸਦਾ ਕਿ ਮੁਆਵਜ਼ਿਆਂ ਤੇ MSP ਨੂੰ ਲੈ ਕੇ ਇੱਥੇ MLA ਸਾਹਿਬ ਘਿਰਦੇ ਹੋਏ ਨਜ਼ਰ ਆਏ, ਪਰ ਉਹਨਾਂ ਕੋਲ ਕੋਈ ਵੀ ਸਵਾਲ ਦਾ ਜਵਾਬ ਜੋ ਹੈ ਉਹ ਨਹੀਂ ਸੀ। ਮਹਿਜ਼ ਉਹਨਾਂ ਦੇ ਵੱਲੋਂ ਇਹਨਾਂ ਕਿਸਾਨਾਂ ਦੀਆਂ ਖੜ ਕੇ ਗੱਲਾਂ ਤਾਂ ਸੁਣੀਆਂ ਗਈਆਂ ਤੇ ਨਾਲ ਹੀ ਬਾਅਦ ਦੇ ਵਿੱਚ ਇਹ ਵੀ ਕਹਿ ਦਿੱਤਾ ਗਿਆ ਕਿ ਤੁਹਾਡੀਆਂ ਸਾਰੀਆਂ ਇਹ ਸਮੱਸਿਆਵਾਂ ਅੱਗੇ ਲੈ ਕੇ ਜਾਵਾਂਗੇ, ਪਰ ਕਿਸਾਨਾਂ ਦੇ ਵੱਲੋਂ ਉਹਨਾਂ ਤੋਂ ਫੇਰ ਸਵਾਲ ਇਹੀ ਕੀਤਾ ਗਿਆ ਕਿ ਅੱਗੇ ਲੈ ਜਾਣ ਦੀ ਗੱਲ ਨਹੀਂ, ਇੱਥੇ ਕਾਰਵਾਈ ਕਰਨ ਦੀ ਗੱਲ ਹੈ। ਤੁਸੀਂ ਆਪਣੀ ਹੀ ਸਰਕਾਰ ਦੀਆਂ ਕਮੀਆਂ ਨੂੰ ਨਹੀਂ ਦੇਖ ਪਾ ਰਹੇ ਤੇ ਨਾਲ ਹੀ ਉਹਨਾਂ ਦਾ ਜਿਹੜਾ ਸਮਾਨ ਚੋਰੀ ਹੋਇਆ ਸੀ ਜਿਹੜਾ ਧਰਨਿਆਂ ਦੇ ਵਿੱਚੋਂ, ਉਹਦੀ ਭਰਪਾਈ ਕੌਣ ਕਰੇਗਾ, ਇਹ ਸਵਾਲ ਵੀ ਉਹਨਾਂ ਦੇ ਵੱਲੋਂ ਪੁੱਛਿਆ ਗਿਆ ਕਿ ਪੰਜਾਬ ਦੇ ਵਿੱਚ ਹਾਲਾਂਕਿ ਕਿਸਾਨਾਂ ਦੀ ਲੜਾਈ ਕੇਂਦਰ ਨਾਲ ਸੀ, ਪਰ ਪੰਜਾਬ ਸਰਕਾਰ ਦੇ ਵੱਲੋਂ ਜਿਸ ਤਰ੍ਹਾਂ ਇਹਨਾਂ ਨੂੰ ਜ਼ਬਰੀ ਧਰਨਿਆਂ ਤੋਂ ਚੁੱਕਿਆ ਗਿਆ ਤੇ ਨਾਲ ਹੀ ਟਰੈਕਟਰ, ਟਰਾਲੀਆਂ ਤੇ ਹੋਰ ਸਮਾਨ ਜਿਹੜਾ ਉਹਨਾਂ ਦਾ ਚੋਰੀ ਕੀਤਾ ਗਿਆ, ਆਖਿਰ ਉਸ ਦੀ ਭਰਪਾਈ ਤੁਹਾਡੀ ਸਰਕਾਰ ਕਦੋਂ ਕਰੇਗੀ, ਇਹ ਵੀ ਦੱਸ ਕੇ ਜਾਓ। ਤਾਂ ਇੱਥੇ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸਦਾ, MLA jagsir singh ਤੋਂ ਤਿੱਖੇ ਸਵਾਲ ਕਰਦੇ ਹੋਏ ਪਿੰਡ ਵਾਸੀ ਨਜ਼ਰ ਆਏ ਤੇ ਨਾਲ ਹੀ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜੇਕਰ ਵਾਅਦੇ ਨਹੀਂ ਤੁਸੀਂ ਪੂਰੇ ਕਰ ਸਕਦੇ ਤਾਂ ਤੁਸੀਂ ਇੱਥੇ ਪਿੰਡ ਦੇ ਵਿੱਚ ਕਿਸ ਮੂੰਹ ਤੋਂ ਵੜ ਕੇ ਆਉਂਦੇ ਹੋ ਤੇ ਨਾਲ ਹੀ ਕਿਸ ਤਰ੍ਹਾਂ ਤੁਸੀਂ ਇੱਥੇ ਆ ਕੇ ਉਦਘਾਟਨ ਕਰ ਰਹੇ ਹੋ। ਹੋਰ ਵੀ ਅਪਡੇਟ ਜਾਣਨ ਦੇ ਲਈ ਦੇਖਦੇ ਰਹੋ Rozana Lok Naad TV ਤੇ ਮੈਨੂੰ ਯਾਨੀ ਮਾਨਸੂ ਅਟਪਾਲ ਨੂੰ ਦਿਓ ਇਜਾਜ਼ਤ। ਧੰਨਵਾਦ।